श्लोक मला पेला पुरखा बिरखा तीर खाम टटामे खा खेता दीप मंडला खंडा वर भंडा ਅੰਡ ਜੀ ਜਿਰਜ ਉਤਪੁਝਾਂ ਖਾਣੀ ਸੇ ਤੜਾਂ ਸੋਮਿਤ ਜਾਣੇ ਨਾਨਕਾ ਸਰਾ ਮੇਰਾ ਜੰਤ ਕਾ ਨਾਨਕ ਜੰਤਿ ਉਪਾਇ ਕੇ ਸਮਾਲੈ ਸਭ ਨਾਮ ਜਿਨ ਕਰਤੇ ਕਰਣਾ ਕੀਆ ਚਿੰਤਾ ਭੇ ਕਰਿਤਾਏ ਸੋ ਕਰਤਾ ਚਿੰਤਾ ਕਰੇ ਜਿਨੂ ਪਾਇਆ ਜਗ ਤਿਸ ਜੁਵਾਰੀ ਸਵਾਸਤ ਤਿਸੇ ਤਿਸ ਦੀ ਬਾਣਿਆ ਭਗੇ ਨਾਨਕ ਸੱਚੇ ਨਾਮ ਬਿਨ ਕਿਆ ਟਿਕਾ ਕਿਆ ਤੰਗੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇਹ ਮਹਾਨ ਰਚਨਾ ਸ੍ਰੀ ਆਸਾ ਦੀਵਾਰ ਦੀ 8ਵੀਂ ਪੌੜੀ ਦਾ ਇਹ ਪਹਿਲਾ ਸ਼ਲੋਕ ਹੈ ਜੋ ਪਹਿਲੇ ਪਾਦਸ਼ਾਹ ਜੀ ਦਾ ਹੀ ਉਚਾਰਨ ਕੀਤਾ ਹੋਇਆ ਹੈ ਇਸ ਸ਼ਲੋਕ ਦੀ ਮੂਰ ਪੰਕਤੀ ਹੈ ਸੋ ਮਿਤ ਜਾਣੇ ਨਾਨਕਾ ਸਰਾ ਮੇਰਾ ਜਨਤਾ ਮਨੁੱਖ ਦੇ ਅੰਦਰ ਇੱਕ ਭੁੱਖ ਹੈ ਹਰ ਵਸਤੂ ਨੂੰ ਨਾਪਣ ਦੀ ਤੋਲੁੰਦੀ ਔਰ ਗਿਣਨਦੀ ਹਰ ਵਸਤੂ ਨੂੰ ਇਹ ਪੂਰਨ ਤੌਰ ਤੇ ਸਮਝਣਾ ਚਾਹੁੰਦਾ ਹੈ ਜਾਣਨਾ ਚਾਹੁੰਦਾ ਹੈ ਔਰ ਇਹ ਬੜੀ ਪਰਬਲ ਭੁੱਖ ਲੈ ਕੇ ਜਮਾਂਦਰੂ ਹੀ ਆਇਆ ਹੈ ਔਰ ਐਸੀ ਭੁੱਖ ਕੇਵਲ ਮਨੁੱਖੀ ਦੁਨੀਆਂ ਵਿੱਚ ਪਾਈ ਜਾਂਦੀ ਹੈ ਪਸ਼ੂ ਜਗਤ ਵਿੱਚ ਨਹੀਂ ਮਨੁੱਖ ਹਰ ਚੀਜ਼ ਨੂੰ ਸਿਰਫ ਭੋਗਣਾ ਹੀ ਨਹੀਂ ਚਾਹੁੰਦਾ ਜਾਣਨਾ ਵੀ ਚਾਹੁੰਦਾ ਹੈ ਸਿਰਫ ਹਰ ਵਸਤੂ ਨੂੰ ਹਾਸਲ ਹੀ ਨਹੀਂ ਕਰਨਾ ਚਾਹੁੰਦਾ ਉਹਨੂੰ ਸਮਝਣਾ ਵੀ ਚਾਹੁੰਦਾ ਹੈ ਉਹਨੂੰ ਜਾਣਨਾ ਵੀ ਚਾਹੁੰਦਾ ਹੈ ਇੱਕ ਚੀਜ਼ ਨੂੰ ਜਾਣਨ ਦੇ ਨਾਲ ਦੂਜੀ ਚੀਜ਼ ਦੀ ਜਾਣਕਾਰੀ ਦੀ ਭੁੱਖ ਵੱਧਦੀ ਹੈ ਇੱਕ ਪਦਾਰਥ ਨੂੰ ਜਾਣਨ ਦੇ ਨਾਲ ਦੂਜਾ ਪਦਾਰਥ ਸਾਹਮਣੇ ਆ ਜਾਂਦਾ ਹੈ ਉਨੋਂ ਵੀ ਇਹ ਜਾਣਨ ਦੀ ਕੋਸ਼ਿਸ਼ ਕਰਦਾ ਹੈ ਫਿਰ ਇਹ ਜਾਣਕਾਰੀ ਦਾ ਦਾਇਰਾ ਇਹ ਭੁਖ ਵੱਧਦੀ ਹੈ ਵੱਧਦੀ ਹੈ ਤੇ ਮਨੁੱਖ ਪੂਰੇ ਸੰਸਾਰ ਨੂੰ ਜਾਣਨਾ ਚਾਹੁੰਦਾ ਹੈ ਉਹ ਪੂਰੇ ਨਿਰੰਕਾਰ ਨੂੰ ਵੀ ਜਾਣਨਾ ਚਾਹੁੰਦਾ ਹੈ ਇਹੀ ਕਾਰਨ ਹੈ ਕਿ ਪਦਾਰਥ ਦੀ ਖੋਜ ਵੀ ਹੋਈ ਔਰ ਪ੍ਰਮਾਤਮਾ ਦੀ ਖੋਜ ਵੀ ਹੋਈ جتنی کھوج ہو سکی اتنا ہی لکھیا جا چکے ہے لیکن کھوج اجے جاری ہے پورن طور دے کھوجی نے بھی اے نہیں آکھیا کہ میں سب کچھ کھوج لے اجے ایسے گرے نچھتر تارے سیارے اتنی دور نے کہ منخ دی نگاہ نہیں پہنچی باریک تو باریک اور شکتی شالی دور دچ آگئی نے لیکن پھر بھی کچھ دنیا ایسی ہے جو منک کی اجے کلپنا بھی پڑے اقبال نے ٹھیک ہی آخیا ستاروں سے آگے جہاں اور بھی ہے ਸਿਰਫ ਇਹ ਚਮਕਦੇ ਹੋਏ ਸਿਤਾਰੇ ਹੀ ਸਭ ਕੁਝ ਨਹੀਂ ਇਸ ਤੋਂ ਪਰੇ ਵੀ ਕੁਝ ਦੁਨੀਆ ਹੈ ਇਸ ਤੋਂ ਪਰੇ ਵੀ ਕੁਝ ਪ੍ਰithvi ਹੈ ਇਸ ਤੋਂ ਪਰੇ ਵੀ ਕੁਝ ਜੀਵਨ ਹੈ ਔਰ ਅਨੰਤ ਇਹ ਜੀਵਨ ਤੋ ਪਦਾਰਥ ਦੇ ਖੋਜੀ ਨੇ ਵੀ ਅਜੇ ਪੂਰਨ ਤੌਰ ਤੇ ਐਸਾ ਦਾਵਾ ਨਹੀਂ ਕੀਤਾ ਕਿ ਮੈਂ ਸਭ ਕੁਝ ਨੂੰ ਜਾਣ ਲਿਆ ਸਭ ਕੁਝ ਨੂੰ ਸਮਝ ਲਿਆ ਇਤ ਪਦਾਰਥ ਦੀ ਪੂਰੀ ਖੋਜ ਨਹੀਂ ਹੋ ਸਕੀ ਤਾਂ ਪ੍ਰਮਾਤਮਾ ਦੀ ਖੋਜ ਹੀ ਅਧੂਰੀ ਹੈ ਇਸ ਵਾਸਤੇ ਦਾਵਾ ਨਹੀਂ ਕੀਤਾ ਜਾ ਸਕਦਾ ਕਿ ਮੈਂ ਪੂਰਨ ਤੌਰ ਤੇ ਪ੍ਰਮਾਤਮਾ ਨੂੰ ਜਾਣ ਲਿਆ ਹੈ ਕਈ ਵਾਰ ਹੈਰਾਨੀ ਹੁੰਦੀ ਹੈ ਕਿ ਪਦਾਰਥ ਦੀ ਦੁਨੀਆ ਦੇ ਵਿੱਚ ਤੇ ਐਸਾ ਦਾਵਾ ਨਹੀਂ ਕਿ ਅਸੀਂ ਸਾਰੇ ਪਦਾਰਥ ਦੇ ਤਲ ਨੂੰ ਗ੍ਰਹਿ ਨੇ ਛੱਤਰ ਔਰ ਸਾਰੇ ਬ੍ਰਹਿਮੰਡ ਨੂੰ ਪੂਰਨਤਾ ਤੇ ਸਮਝ ਲਿਆ ਹੈ ਲੇਕਿਨ ਕਈ ਵਫਾ ਧਾਰਮਿਕ ਦੁਨੀਆ ਚ ਇਹ ਦਾਵਾ ਦੇਖੀਦਾ ਹੈ ਕਿ ਸੀ ਪ੍ਰਮਾਤਮਾ ਨੂੰ ਸਮਝ ਲੇ ਅਸੀਂ ਪ੍ਰਮਾਤਮਾ ਨੂੰ ਜਾਣ ਲੇ ਅਸੀਂ ਪੂਰਨ ਤੌਰ ਤੇ ਉਸ ਨੂੰ ਪਹਿਚਾਨ ਲਿਆ ਨਹੀਂ ਪੂਰਨ ਤੌਰ ਤੇ ਪਹਿਚਾਨ ਨਹੀਂ ਹੋਵੇਗੀ ਰੰਚਕਾ ਮਾਤਰ ਹੋਵੇਗੀ ਲੇਸ਼ ਮਾਤਰ ਹੋਵੇਗੀ ਸਾਡੇ ਦਰਦੇ ਚ ਸੂਰਜ ਦੀ ਕਿਰਨ ਪ੍ਰੇਸ਼ ਕਰ ਸਕਦੀ ਹੈ ਪੂਰਾ ਸੂਰਜ ਨਹੀਂ ਹਿਰਦੇ ਦੇ ਵਿੱਚ ਪ੍ਰਭੂ ਦੀ ਥੋੜੀ ਜਿਹੀ ਜੋਤ ਹੀ ਉਜਾਗਰ ਹੋ ਸਕਦੀ ਹੈ ਪੂਰੇ ਦਾ ਪੂਰਾ ਪਰਮਾਤਮਾ ਨਹੀਂ ਤਾਂ ਸਹਿਬ ਕਹਿੰਦੇ ਨੇ ਉਸ ਪਰਮਾਤਮਾ ਦਾ ਰਛਿਆ ਹੋਇਆ ਇਹ ਸਮੂਹ ਸੰਸਾਰ ਕਿੰਨਾ ਕੁ ਵੱਡਾ ਹੈ ਕਿੰਨਾ ਕੁ ਮਹਾਨ ਹੈ ਆਪ ਕਹਿੰਦੇ ਸੋ ਮਿਤ ਜਾਣੇ ਨਾਨਕਾ ਸਰਾ ਮੇਰਾ ਜੰਤਾ ਕੋਈ ਜਾਣਦਾ ਏ ਇਦਾ ਅੰਦਾਜ਼ਾ ਉਹਨੂੰ ਹੀ ਏ ਕਿੰਨੇ ਪਹਾੜ ਨੇ ਕਿੰਨੇ ਸਰੋਵਰ ਨੇ ਔਰ ਕਿਤਨੀਆਂ ਪ੍ਰਥਵੀਆਂ ਨੇ ਔਰ ਇਨਾ ਪ੍ਰਥਵੀਆਂ ਔਰ ਇਨਾ ਸਰੋਵਰਾਂ ਤੇ ਪਹਾੜਾਂ ਦੇ ਉੱਤੇ ਰਹਿਣ ਵਾਲੇ ਕਿੰਨੇ ਜੰਤ ਨੇ ਕਿਤਨੇ ਕੀ ਜੀਵ ਨੇ ਇਹ ਤੇ ਉਹੀ ਆਪ ਜਾਣਦਾ ਅਨੰਤ ਇਹ ਪਸਿਆ ਹੋਇਆ ਪਦਾਰਥ ਮਈ ਜਗਤ ਹੈ ਜਿਹਦਾ ਜ਼ਿਕਰ ਸਤਿਗੁਰੂ ਦੇ ਜੀ ਮਹਾਰਾਜ ਇੰਜ ਕਰਦੇ ਨੇ ਪੁਰਖਾ ਬਿਰਖਾ ਤੀਰਥਾ ਟੱਟਾ ਮੇਘਾ ਖੇਤਾ ਪੁਰਖਾ ਇੰਜ ਗਿਣਤੀ ਮਨੁੱਖ ਤੋਂ ਕਰਦੇ ਨੇ ਬੁਰਸ਼ ਫਿਰ ਦਖਤ ਫਿਰ ਤੀਰ ਤੇ ਤੀਰਥਾਂ ਦੇ ਟੱਟ ਮੇਘਾ ਬਦਲਾ ਤੇ ਫਿਰ ਖੇਤਿਆਂ ਸਾਇਬ ਕਹਿੰਦੇ ਨੇ

کتنے دیپ نے منڈل نے کتنے نے جیسے سڈے دیش نو بھی بھارت کھنڈ پر ایک حصہ ایک کھنڈ بھارت کھنڈ کتنے کھنڈ نے ਕਿੰਨੇ ਵਰਭੰਡ ਨੇ ਕਿਤਨੇ ਦੀਪ ਕਿਤਨੀਆਂ ਦੀਤੀਆਂ ਨੇ ਕਿਤਨੇ ਬੱਦਲ ਨੇ ਕਿਤਨੇ ਧੀਰਤ ਨੇ ਕਿਤਨੇ ਤੱਟ ਨੇ ਕਿਤਨੇ ਬਨਸਪਤੀ ਹੈ ਔਰ ਕਿਤਨੇ ਪੁਰਸ਼ ਨੇ ਸਹਿਬ ਕਹਿੰਦੇ ਨੇ ਇਹ ਅੰਦਾਜ਼ ਉਸ ਨੂੰ ਹੀ ਸੋਮਿਤ ਜਾਣੇ ਉਹੀ ਮਿਤ ਜਾਣਦਾ ਉਹਨੂੰ ਹੀ ਅੰਦਾਜ਼ੇ ਦਾ ਪਤਾ ਹੈ ਫਿਰ ਸਹਿਵ ਕਿੰਨ ਅੰਡਜ ਜੇਲ ਉਤਪੁਜਾ ਖਾਣੀ ਸੇਤ ਜਾਈ ਇਹ ਜੋ ਚਾਰ ਖਾਣੀਆਂ ਨੇ ਸਭਤ ਪ੍ਰਥਮ ਤੇ ਵੱਡੀ ਖਾਣੀ ਅੰਡਿਆਂ ਦੀ ਫਿਰ ਜੇਰ ਪੇਟ ਤੋਂ ਪੈਦਾ ਹੋਣ ਵਾਲੇ ਉਤਪੁਜਾ ਧਰਤੀ ਦੇ ਚੋਂ ਪੈਦਾ ਹੋਣ ਵਾਲੀ ਬਨਸਪਤੀ ਔਰ ਪਸੀਨੇ ਤੋਂ ਪੈਦਾ ਹੋਣ ਵਾਲੇ ਇੱਛੜ ਜੂ ਚਮ ਜਿ ਚ ਇਤਿਆਦਕ ਇਹ ਕਿਤਨੀਆਂ ਘਾਣੀਆਂ ਨੇ ਔਰ ਇਨਾ ਘਾਣੀਆਂ ਦੇ ਤੋਂ ਕਿੰਨੇ ਕ ਜੀਵ ਰੋਜ਼ ਪੈਦਾ ਹੋ ਰਹੇ ਨੇ ਕਿਤਨੇ ਪਾਦਲ ਨੇ ਕਿਤਨੇ ਮੰਡਲ ਨੇ ਕਿਤਨੇ ਧਰਤੀ ਦੇ ਖੰਡ ਨੇ ਔਰ ਕਿਤਨੇ ਪੁਰਖ ਨੇ ਕਿਤਨੀਆਂ ਪ੍ਰਥਵੀਆਂ ਨੇ ਕਿਤਨੇ ਦਰਖਤ ਨੇ ਕਿਤਨੇ ਧੀਰਤ ਨੇ ਔਰ ਕਿੰਨੇ ਕੀਰਥਾਂ ਦੇ ਤੱਟ ਨੇ ਸਭ ਕੁਝ ਦਾ ਸਤਿਗੁਰ ਦੇ ਜੀ ਮਹਾਰਾਜ ਇੰਜ ਹਵਾਲਾ ਦੇ ਦੇ ਨੇ ਸੋ ਮਿਤ ਜਾਣੇ ਨਾਨਕਾ ਸਾਰਾ ਮੇਰਾ ਜਨਤਾ ਇਹ ਤੇ ਆਪ ਹੀ ਮਿਤ ਜਾਣਦਾ ਹੈ ਕਿ ਕਿਤਨੇ ਸਰੋਵਰ ਨੇ ਕਿੰਨੇ ਪਹਾੜ ਨੇ ਔਰ ਇਨਾ ਸਰੋਵਰਾਂ ਪਹਾੜਾਂ ਤੇ ਪ੍ਰਥਵੀਆ ਨੇ ਜਿ ਰਹਿਣ ਵਾਲੇ ਕਿੰਨੇ ਜੀਵ ਜੰਤੂ ਨੇ ਇਹ ਤੇ ਸੋਮਿਤ ਜਾਣੇ ਉਹ ਆਪ ਹੀ ਪ੍ਰਮਾਤਮਾ ਜਾਣਦਾ ਹੈ ਉਹ ਆਪ ਹੀ ਅਕਾਲ ਪੁਰਖ ਜਾਣਦਾ ਹੈ ਭਾਉ ਪਸਾਰਾ ਬਹੁਤ ਵੱਡਾ ਹੈ ਵੱਡੇ ਚિત੍ਰਕਾਰ ਦੀ ਰਚਨਾ ਵੱਡੀ ਹੁੰਦੀ ਹੈ ਮਹਾਨ ਕਵੀ ਦੀ ਕਵਿਤਾ ਮਹਾਨ ਹੁੰਦੀ ਹੈ ਮਹਾਨ ਸੰਗੀਤਕਾਰ ਦੀ ਧੁਨ ਵੀ ਮਹਾਨ ਹੁੰਦੀ ਹੈ ਮਹਾਨ ਮੂਰਤੀਕਾਰ ਦੀ ਮੂਰਤੀ ਵੀ ਮਹਾਨ ਹੁੰਦੀ ਹੈ ਈਸ਼ਵਰ ਮਹਾਨ ਕਰਤਾ ਹੈ ਇਸ ਵਾਸਤੇ ਉਸ ਦੀ ਕਿਰਤ ਵੀ ਮਹਾਨ ਹੈ ਜਿੱਥੇ ਉਸ ਕਰਤੇ ਦਾ ਅੰਤ ਨਹੀਂ ਪਾਇਆ ਜਾ ਸਕਦਾ است دل ات نہیں پایا جا سکتا آپ اتھا ہے اگم ہے است بھی اتھا ہے اگم ہے سنسار کدرے مکتا ہوا دکھائی دے رہے ہیں کہ سنسار صرف اتنا ہی نہیں جتے دے ہیں جس پرتھوی دے ہیں ਇਸ ਤਰ੍ਹਾਂ ਦੀਆਂ ਅਨੰਤ ਪ੍ਰਥਵੀਆਂ ਨੇ ਔਰ ਐਸੀਆਂ ਵੀ ਪ੍ਰਥੀਆਂ ਨੇ ਐਸੀ ਵੀ ਦੁਨੀਆ ਹੈ ਜਿਸ ਦੀ ਸ਼ਾਇਦ ਅਜੇ ਮਨੁੱਖ ਨੇ ਕਲਪਨਾ ਵੀ ਨਹੀਂ ਕੀਤੀ ਜੋ ਮਨੁੱਖ ਦੀ ਸੋਚ ਤੋਂ ਵੀ ਪਰੇ ਜੋ ਮਨੁੱਖ ਦੀ ਵਿਚਾਰ ਤੋਂ ਵੀ ਪਰੇ ਜੋ ਮਨੁੱਖ ਦੀ ਕਲਪਨਾ ਦੀ ਪ੍ਰਵਾਸ ਤੋਂ ਵੀ ਪਰੇ ਸਹਿਬ ਅਗਾਂ ਚਲ ਕੇ ਕਹਿੰਦੇ ਨੇ ਨਾ ਨੰਤ ਉਪਾਏ ਕੈ ਸੰਭਾਲੇ ਸਭਨਾ ਜੀਵ ਜੰਤੂ ਅਨੂ ਪਹਾੜਾਂ ਦੇ ਵਿੱਚ ਸਾਗਰਾਂ ਦੇ ਵਿੱਚ ਧਰਤੀਆਂ ਦੇ ਵਿੱਚ ਪੈਦਾ ਕਰਕੇ ਸਭ ਕਦਨ ਫਿਰ ਉਹਨਾਂ ਦੀ ਉਹ ਸੰਭਾਲ ਕਰਦਾ ਹੈ ਸਾਰਿਆਂ ਦੀ ਸੰਭਾਲ ਕਰਦਾ ਹੈ ਦਰਸਲ ਮਨੁੱਖ ਐਵੇਂ ਫਿਕਰ ਤੇ ਤਣਾਉ ਦੇ ਵਿੱਚ ਜਿਆ ਰਹਿੰਦਾ ਹੈ ਇਹਨੂੰ ਕੌਣ ਦੱਸੇ ਤੇਰੀ ਦ੍ਰਿਸ਼ਟੀ ਪ੍ਰਮਾਤਮਾ ਤੇ ਹੈ ਦ੍ਰਿਸ਼ਟ ਪ੍ਰਭੂ ਦੀ ਹਰ ਵਕ ਤੇਰੇ ਤੇ ਪੈ ਰਹੀ ਹੈ ਤੂੰ ਦੀ ਦ੍ਰਿਸ਼ਟੀ ਦੇ ਧਰੇ ਹਾਥੀ ਤੋਂ ਲੈ ਕੇ ਕੀੜੀ ਤੱਕ ਉਹਦੀ ਦ੍ਰਿਸ਼ਟੀ ਦੇ ਧਰੇ ਹੈ ਔਰ ਸਿਰਫ ਉਸ ਦੀ ਨਜ਼ਰਾਂ ਦੇਚ ਹੀ ਨਹੀਂ ਉਹ ਸੰਭਾਲਦਾ ਹੈ پرت پال کرد پرت اپیاؤ دے کچھ اون نہ ہوئی ساز ساز سماتا میرا پرب سوئی رجک سبائے ساس ساس گوڑا جان کا نام سواس سواس رزق دین والا ہر جیون دھاری رزق دین والا ایسا ਉਰਾਜ਼ ਕਰਹਿੰਦ ਹੈ ਐਸੋ ਰੋਜ਼ੀ ਦੇਹਿੰਦ ਹੈ ਤੋ ਸਾਇਬ ਕੇ ਨਾਮ ਨੇ ਕਜੰਤ ਉਪਾਇ ਕੈ ਸੰਭਾਲੇ ਸਭਨਾ ਸਾਰੇ ਜੀਵਾਂ ਦੀ ਉਹ ਸੰਭਾਲ ਕਰਦਾ ਹੈ ਜਿਤਨੇ ਜੀਵ ਜੰਤ ਉਸਨੇ ਪ੍ਰਥਵੀ ਪਹਾੜਾਂ ਤੇ ਸਾਗਰਾਂ ਵਿੱਚ ਪੈਦਾ ਕੀਤੇ ਨੇ ਜਿਨ ਕਰਤੇ ਕਰਣਾ ਕੀਆ چنتا بھی کرنی تس کرتے ساری کرتا ہے تو ہر چنتا اس کرتے ہونی چاہیے کرم کیوں چنتا کرے اب کرماتما سڈا کرتا ہے سمو برہمنڈ اثار ہے کرتا ہےکل پور پور پر بدکسمت ہے وہ کرت, بد کرت جو اپنی چنتا آپ کرے نہیں ترف چنتن کر کرتے کا ਤੇ ਕਰਤਾ ਤੇਰੀ ਚਿੰਤਾ ਕਰੇਗਾ ਤੇਰੀ ਫਿਕਰ ਕਰੇਗਾ ਤੇਰੀ ਸੰਭਾਲ ਕਰੇਗਾ ਤੂੰ ਚਿੰਤਾ ਨਾ ਨੀ ਕਰ ਤਾਂ ਵੀ ਉਹ ਤੇ ਚਿੰਤਾ ਕਰੇਗਾ ਤਾਂ ਵੀ ਉਹ ਤੇਰੀ ਸੰਭਾਲ ਕਰੇਗਾ ਪਰ ਤੈਨੂੰ ਇਹ ਬਣ ਆਉਂਦਾ ਹੈ ਤੇਰੇ ਤੇ ਇਹ ਲਾਜ਼ਮੀ ਹੈ ਤੇਰਾ ਇਹ ਫਰਜ਼ ਹੈ ਕਿ ਤੂੰ ਕਰਤੇ ਦਾ ਚਿੰਤਨ ਕਰ ਭਾਈ ਸਾਹਿਬ ਭਾਈ ਦਲਾਲ ਕਹਿੰਦੇ ਨੇ ਹਵਾਏ ਬੰਦਗੀ ਆਵਰਦ ਦਰ ਵਜੂਦ ਮਰਾ ਵਗਰ ਨੇ ਜ਼ੌਕੇ ਚੁਨੀ ਆਮਦਨ ਬੂਦ ਮਰਾ हे परिपूर्ण परमात्मा तेरे भजन दी खिच मेनू इस मनुखा जामा दे छले आईए ਵਰਨਾ ਇਸ ਨੀਲੇ ਗੁੰਬਦ ਦੇ ਥੱਲੇ ਆ ਕੇ ਮੈਂ ਕੀ ਕਰਨਾ ਸੀ ਖਾਂਦਾ ਪੀਂਦਾ ਤੇ ਮੈਂ ਪਸ਼ੂ ਜਗਤ ਦੇ ਚ ਵੀ ਰਿਆਂ ਔਰ ਬਾਲ ਬੱਚੇ ਤੇ ਮੈਂ ਪਸ਼ੂ ਜਗਤ ਦੇ ਚ ਵੀ ਪੈਦਾ ਕਰਦਾ ਰਿਆਂ ਪਰ ਮਨੁੱਖੇ ਤਨ ਦੀ ਇਹ ਜਿਹੜੀ ਹਵਸ਼ ਹੈ ਇਸ ਤਨ ਤਰ ਮੈਨੂੰ ਲਿਆਈ ਏ ਇਹ ਹਵਸ਼ ਹੈ ਤੇਰੇ ਮਿਲਣ ਦੀ ਇਹ ਇੱਛਾ ਹੈ ਤੇਰੇ ਮਿਲਣ ਦੀ ਤਲਬ ਹੈ ਤੇਰੇ دیدار ਦੀ ਹਵਾਏ ਬੰਦਗੀ ਔਰ ਦਰ ਵਜੂਦ ਮਰਾ ਵਗਰ ਨੇ ਜੋ ਕੇ ਚੁਨੀ ਆਮਦਨ ਨਬੂਦ ਮਰਾ ਵਰਨਾ ਇਸ ਦੁਨੀਆ ਦੇਚ ਆਣ ਦਾ ਮੇਰਾ ਕੋਈ ਕਾਰਨ ਹੋਰ ਦਿਖਾਈ ਨਹੀਂ ਦਿੰਦਾ ਕਿਉਂਕਿ ਆਖੀ ਹੈ ਕਿ ਬੰਦਾ ਆਣ ਪੀਣ ਲਈ ਆਇਆ ਹੈ ਤੋ ਪਸ਼ੂ ਖਾਂਦੇ ਪੀਂਦੇ ਨਹੀਂ ਬੰਦਾ ਬੱਚੇ ਪੈਦਾ ਕਰਨ ਲਈ ਆਇਆ ਹੈ ਤਾਂ ਪਸ਼ੂ ਵੀ ਬੱਚੇ ਪੈਦਾ ਕਰ ਦੇਣੇ ਬੰਦਾ ਬੱਚਿਆਂ ਦੇ ਪਾਲਣ ਲਈ ਆਇਆ ਹੈ ਤਾਂ ਉਹ ਵੀ ਪਾਲਣਾ ਕਰ ਦੇਣ ਪਸ਼ੂ ਵੀ ਪਾਲਣਾ ਕਰਦੇ ਨੇ ਰਹਿਣ ਲਈ ਉਹ ਵੀ ਮਕਾਨ ਬਣਾ ਲੈਂਦੇ ਨੇ ਘੌਸਲੇ ਬਣਾ ਲੈਂਦੇ ਨੇ ਖੁੱਡਾਂ ਬਣਾ ਲੈਨੇ ਰਿਜ਼ਕ ਦੀ ਤਲਾਸ਼ ਉਹ ਵੀ ਕਰ ਦੇਣੇ ਰੋਜ਼ੀ ਉਹਨਾਂ ਨੂੰ ਵੀ ਪ੍ਰਭੂ ਜੋ ਹੈ ਦੇਂਦਾ ਹੈ ਨਹੀਂ ਤੂੰ ਰਜ਼ਕ ਦੀ ਦਾਸ਼ ਲਈ ਨਹੀਂ ਆਇਆ ਤੂੰ ਰਾਜ਼ਕ ਰਹਿند ਦੀ ਤਲਾਸ਼ ਲਈ ਆਇਆ ਹੈ ਤੂੰ ਬੱਚੇ ਪੈਦਾ ਕਰਨ ਲਈ ਨਹੀਂ ਆਇਆ ਤੂੰ ਆਪਣੇ ਅੰਦਰੋਂ ਪਰਮ ਜੋਤੀ ਨੂੰ ਪੈਦਾ ਕਰਨ ਲਈ ਆਇਆ ਹੈ ਤੂੰ ਸਿਰਫ ਬੱਚਿਆਂ ਦੀ ਪਾਲਣਾ ਕਰਨ ਲਈ ਨਹੀਂ ਆਇਆ ਦਰਸਲ ਤੂੰ ਆਪਣੀ ਆਤਾਂ ਦੀ ਸੰਭਾਲ ਲਈ ਆਇਆ ਹੈ ਹਵਾਏ ਬੰਦਗੀ ਅਵੁਰਦਵਜੂਦ ਮਰਾ ਵਗਰਨੇ ਜੋਕੇ ਚੁਣੀ ਆਮਦਨ ਨਬੂਦ ਮਰਾ ਬੰਦਗੀ ਦੀ ਖਿੱਚ ਮਿਸ ਤਨ ਲਿਛ ਲਈ ਵਰਨਾ ਇਸ ਦਾ ਕੋਈ ਲਾਭ ਮੈਨੂੰ ਹੋਰ ਦਿਖਾਈ ਨਹੀਂ ਦੇ ਰਿਹਾ ਹਕੀਕਤ ਹੈ ਇਹ ਬਹੁਤ ਵੱਡੀ ਸਚਾਈ ਹੈ ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਅਕਾਲ ਪੁਰਖ ਤੇਰੀ ਚਿੰਤਾ ਕਰੇਗਾ ਤੂੰ ਅਕਾਲ ਪੁਰਖ ਦਾ ਚਿੰਤਨ ਕਰਸ ਤੂੰ ਉਸ ਦਾ ਸਿਮਰਨ ਕਰ ਉਹ ਤੇਰੀ ਸੰਭਾਲ ਕਰੇਗਾ ਤੂੰ ਉਸ ਨੂੰ ਯਾਦ ਕਰ ਉਹ ਤੇਰੀਆਂ ਝੋਲੀਆਂ ਭਰੇਗਾ ਉਹ ਫਰਜ਼ ਹੈ ਤੇਰੀ ਸੰਭਾਲ ਕਰਨਾ ਤੇਰਾ ਫਰਜ਼ ਹੈ ਉਹਨੂੰ ਯਾ ਕਰਨਾ ਉਹਦਾ ਚਿੰਤਨ ਕਰਨਾ ਤੋ ਸਹਿਬ ਕਹਿੰਦੇ ਨੇ ਜਿੰਨ ਤੇ ਕਰਨਾ ਕੀਆ ਚਿੰਤਾ ਬਹਿ ਕਰਨੀ ਤਾਂ ਸੋ ਕਰਤਾ ਚਿੰਤਾ ਕਰੇ ਜਿੰਨੋ ਪਾਇਆ జగ ਜਿਸਨੇ ਸਾਰਾ ਜਗਤ ਪੈਦਾ ਕੀਤਾ ਹੈ ਉਸਤੇ ਨੂੰ ਹੀ ਇਸ ਦੀ ਚਿੰਤਾ ਹੈ ਹਕੀਕਤ ਹੈ ਇਸ ਨੂੰ ਸਤਿਗੁਰੂ ਜੇ ਬਾਰ ਬਾਰ ਦੁਹਰਾ ਰਹੇ ਨੇ ਕਿ ਉਹਨੂੰ ਚਿੰਤ ਹੈ ਉਹਨੂੰ ਚਿੰਤਾ ਹੈ ਦਰਸਲ ਮਨੁੱਖ ਹੈ ਬਹੁਤ ਸਾਰੀਆਂ ਚਿੰਤਾਵਾਂ ਦੀ ਹੈ ਪਿੰਡ ਪੰਡ ਆਪਣੇ ਸਿਰ ਤੇ ਹੀ ਫਿਰਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪਨ ਉਤਾਰਨਾ ਚਾਹੁੰਦੇ ਨੇ ਇਸ ਬੋਝ ਨੂੰ ਉਤਾਰਨਾ ਚਾਹੁੰਦੇ ਨੇ ਹੰਤ ਤਰ੍ਹਾਂ ਦੀਆਂ ਚਿੰਤਾਵਾਂ ਦੇ ਚੋਂ ਸਭ ਤੋਂ ਪਰਬਲ ਚਿੰਤਾ ਹੈ ਰਿਜ਼ਕ ਦੀ ਰੋਜ਼ੀ ਦੀ ਅੱਜ ਮਿਲੇ ਹੈ ਕੱਲ ਮਿਲੇਗਾ ਕਿ ਨਹੀਂ ਅੱਜ ਮਰੀ ਸਕਿਆਂ ਪਤਾ ਨਹੀਂ ਕੱਲ ਜੀ ਸਕਾਂਗੇ ਕਿ ਨਹੀਂ اج میں نو روزی ملی ہے پتہ نہیں کل روز ملنی ہے کہ نہیں اور چنتا کل دی چنتا بھوش دی ایران میں ایک پرسد صوفی فقیر آب شیخ سادی صاحب کے دنے غمی روزی خرر ਰੋਜ਼ੀ ਦਾ ਗਮ ਨਾ ਕਰ ਰਿਜ਼ਕ ਦਾ ਗਮ ਨਾ ਕਰ ਗਮੇ ਰੋਜ਼ੀ ਮਖਰ ਮਨ ਆਰਾ ਕੇ ਦਫਤਰ 라 ਕੇ ਪਿਛੇ